ਤੁਹਾਡਾ?
ਗੁਰਭੇਜ ਸਿੰਘ।
ਤੇ ਕੀ ਗੱਲਬਾਤ ਹੋਈ ਆ ਜਿਵੇਂ ਸੱਟਾਂ ਲੱਗੀਆਂ?
ਗੱਲਬਾਤ ਲੈਂਟਰ ਪੈਣ ਦਿਆ ਸੀ ਤੇ ਉਹ ਮੈਂ ਗਿਆ ਥੱਲੇ, ਮੈਂ ਕਿਹਾ ਵੀ ਪਾਣੀ ਪੂਣੀ ਨਾ ਬੱਲੀ ਥੱਲੇ ਪੈਂਦਾ ਹੋਊ, ਤੇ ਉਹ ਅਚਾਨਚੱਕ ਕੰਮ ਬਣ ਗਿਆ, ਉਹ ਲੈਂਟਰ ਡਿੱਗ ਪਿਆ।
ਕੀ ਕਾਰਨ ਕੀ ਬਣਿਆ ਇਹ ਲੈਂਟਰ ਡਿੱਗਣ ਦਾ?
ਪਤਾ ਨੀ ਲੱਗਾ, ਅਚਾਨਚੱਕ ਕੰਮ ਬਣ ਗਿਆ ਕੰਮ, ਬੱਲੀਆਂ ਬੁੱਲੀਆਂ ਟੁੱਟ ਗਈਆਂ ਥੱਲਿਓਂ, ਬੱਲੀਆਂ ਬਹਿ ਗਈਆਂ ਤਾਂ ਉਹਦੇ ਕਾਰਨ ਡਿੱਗ।
ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ?
ਮੰਗ ਕੀ ਕਰਾਂਗੇ, ਮੰਗ ਇਹ ਆ ਕਿ ਮੇਰਾ ਇਲਾਜ ਹੋ ਜਾਏ ਚੰਗੀ ਤਰ੍ਹਾਂ, ਠੀਕ ਆ। ਉਹ ਤੇ ਉਹਨਾਂ ਨੂੰ ਵੀ ਚਾਹੀਦਾ, ਘਰ ਵਾਲਿਆਂ ਨੂੰ ਵੀ, ਵੀ ਬੰਦਿਆਂ ਦੇ ਔਖਾ ਕੰਮ ਆ। ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ?
ਰਾਣੀ।
ਕੀ ਕਹਿਣਾ ਚਾਹੁੰਦੇ ਜੋ ਇਹ ਸੱਟਾਂ ਲੱਗੀਆਂ ਮੁੰਡੇ?
ਅ- ਅਸੀਂ ਕਹਿਣਾ ਚਾਹੁੰਦੇ ਹਾਂ ਵੀਰ ਜੀ, ਗਰੀਬ ਘਰ ਆ, ਲੈਂਟਰ ਡਿੱਗ ਪਿਆ ਬੱਚੇ ਦੇ, ਇਹਨਾਂ ਦਾ ਵੱਧ ਤੋਂ ਵੱਧ ਇਲਾਜ ਕੀਤਾ ਜਾਵੇ। ਦੋ ਬੱਚੇ ਆ ਤੇ ਗਾੜੀ ਗਰੀਬ ਘਰ ਬਹੁਤ ਜ਼ਿਆਦਾ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ ਹੈ ਵੀਰ ਨੂੰ ਜੋ ਸੱਟਾਂ ਲੱਗੀਆਂ?
ਆਪਾਂ ਆਪਣਾ ਨਾਮ ਵੀਰ ਜੀ ਬਗੀਚਾ ਸਿੰਘ ਆ, ਪਿੰਡ ਸਭਰਾ। ਤੇ ਇਹ ਗਰੀਬ ਪਰਿਵਾਰ ਆ, ਇਹ ਕੰਮ ਕਰਦੇ ਦਿਹਾੜੀ ਧੱਪੇ ਦਾ। ਤੇ ਇਹ ਭੱਗੂਪੁਰ ਲੈਂਟਰ ਪਾਉਣ ਗਏ ਸੀ ਕਿਸੇ ਦਾ, ਤੇ ਉੱਥੇ ਲੈਂਟਰ ਦੇ ਪਿਆ, ਥੱਲੇ ਆ ਕੇ ਸੱਟਾਂ ਲੱਗ ਗਈਆਂ ਇਹਨਾਂ ਦੇ। ਤੇ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਠੀਕ ਆ।